ਕੈਨੇਡਾ ਤੋਂ 9 ਸਾਲ ਬਾਅਦ ਵਾਪਸ ਪੰਜਾਬ ਪਰਤੀ ਕੁੜੀ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਦਰਅਸਲ ਦਿੱਲੀ ਹਵਾਈ ਅੱਡੇ ਤੇ ਉਤਰਨਸਾਰ ਹੀ ਰਾਏਕੋਟ ਪੁਲਿਸ ਨੇ ਇੱਕ ਲੜਕੀ ਨੂੰ ਗ੍ਰਿਫਤਾਰ ਕੀਤਾ ਹੈ। ਇਸ ਤੇ ਦੋਸ਼ ਹੈ ਕਿ ਇਸ ਨੇ ਆਪਣੇ ਸਹੁਰੇ ਪਰਿਵਾਰ ਦੇ ਨਾਲ ਧੋਖਾ ਕੀਤਾ ਹੈ। ਯਾਨੀ ਕਿ ਵਿਆਹ ਕਰਵਾ ਕੇ ਵਿਦੇਸ਼ ਤਾਂ ਭੇਜ ਦਿੱਤੀ ਪਰਿਵਾਰ ਵਾਲਿਆਂ ਨੇ ਪਰ ਉੱਥੇ ਜਾ ਕੇ ਇਸ ਲੜਕੀ ਨੇ ਆਪਣੇ ਪਤੀ ਨੂੰ ਕੈਨੇਡਾ ਨਹੀਂ ਬੁਲਾਇਆ ਜਿਸ ਕਰਕੇ ਦੋਸ਼ ਲਗਾਇਆ ਗਿਆ ਕਿ ਲੜਕੀ ਨੇ ਜਾਣਬੁੱਝ ਕੇ ਗਲਤ ਕਾਗਜ਼ ਭੇਜ ਕੇ ਲੜਕੇ ਨੂੰ ਉਥੇ ਨਾ ਬੁਲਾਉਣ ਦੇ ਖਾਤਰ ਜਾਣਬੁੱਝ ਕੇ ਗਲਤ ਕਾਗਜ਼ ਵੀ ਭੇਜੇ ਸੋ 28 ਲੱਖ ਰੁਪਏ ਦੇ ਇੱਕ ਤਕਰੀਬਨ ਧੋਖਾ ਧੜੀ ਦਾ ਜਿਹੜਾ ਦੋਸ਼ ਹੈ ਇਸ ਲੜਕੀ ਤੇ ਲੱਗਿਆ ਜਿਸ ਤੋਂ ਬਾਅਦ ਪੁਲਿਸ ਨੇ ਮਾਮਲਾ ਦਰਜ ਕੀਤਾ ਸੀ ਆਖਿਰਕਾਰ ਪੁਲਿਸ ਨੇ 에어ਪੋਰਟ ਤੋਂ ਹੀ ਇਸ ਲੜਕੀ ਨੂੰ ਗ੍ਰਿਫਤਾਰ ਕਰ ਲਿਆ ਰਾਏਕੋਟ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਮਾਮਲਾ ਦਰਜ ਕੀਤਾ ਗਿਆ ਸੀ ਸੋ 9 ਸਾਲਾਂ ਦੇ ਬਾਅਦ ਜੈਸਵਿੰਨ ਕੋਰ ਰਾਏਕੋਟ ਯਾਨੀ ਕਿ ਪੰਪਹਾਰਤ ਪਰਤੀ ਸੀ ਰਾਏਕੋਟ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਜ਼ਿਲ੍ਹਾ ਲੁਧਿਆਣਾ ਦੇ ਸ਼ਹਿਰ ਦੁਰਾਹਾ ਦੀ ਰਹਿਣ ਵਾਲੀ ਜੈਸਵਿੰਨ ਦੇ ਖਿਲਾਫ 28 ਲੱਖ ਰੁਪਏ ਦੀ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ ਸੀ ਮੰਗਲਵਾਰ ਨੂੰ ਦਿੱਲੀ ਏਅਰਪੋਰਟ ਤੇ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਜੈਸਵਿੰਨ ਨੂੰ ਰੋਕ ਕੇ ਰਾਏਕੋਟ ਸਦਰ ਪੁਲਿਸ ਨੂੰ ਸੂਚਨਾ ਦੇ ਦਿੱਤੀ ਸੀ ਸੋ 2021 ਦੇ ਵਿੱਚ ਥਾਣਾ ਸਦਰ ਰਾਏਕੋਟ ਦੀ ਪੁਲਿਸ ਨੇ ਜੈਸਵਿੰਨ ਖਿਲਾਫ 28 ਲੱਖ ਰੁਪਏ ਦੀ ਧੋਖਾਧੜੀ ਕਰਨ ਦਾ ਦੋ ਦੋਸ਼ ਤਹਿਤ ਮਾਮਲਾ ਦਰਜ ਕੀਤਾ ਸੀ 4 ਨਵੰਬਰ 2015 ਨੂੰ ਜੈਸਵਿੰਨ ਕੋਰ ਦਾ ਵਿਆਹ ਜਗਰੂਪ ਸਿੰਘ ਨਾਲ ਹੋਇਆ ਸੀ ਜਿਸ ਤੋਂ ਬਾਅਦ 12 ਦਸੰਬਰ 2015 ਨੂੰ ਜੈਸਵਿੰਨ ਸਟੱਡੀ ਵੀਜ਼ਾ ਤੇ ਕੈਨੇਡਾ ਚਲੀ ਗਈ ਵਿਆਹ ਤੋਂ ਬਾਅਦ ਉਹ ਕੰਟਰੈਕਟ ਦੇ ਤਹਿਤ ਜੈਸਵਿੰਨ ਨੂੰ ਸਟੱਡੀ ਵੀਜ਼ਾ ਤੇ ਕੈਨੇਡਾ ਭੇਜਣ ਦਾ ਸਾਰਾ ਖਰਚ ਸੀ ਜਿਹੜਾ ਲੜਕੇ ਦੇ ਪਰਿਵਾਰ ਵਾਲਿਆਂ ਨੇ ਕੀਤਾ ਸੀ ਪਰ ਉੱਥੇ ਜਾ ਕੇ ਦੱਸਿਆ ਜਾਂਦਾ ਹੈ ਲੜਕੀ ਮੁਕਰ ਗਈ ਜਿਸ ਕਰਕੇ ਪੁਲਿਸ ਨੂੰ ਮਾਮਲਾ ਦਰਜ ਕਰਵਾਇਆ ਸੀ ਹੁਣ ਜਦੋਂ ਲੜਕੀ 9 ਸਾਲਾਂ ਬਾਅਦ ਭਾਰਤ ਪਰਤੀ ਤਾਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਪਕੜੀ ਹੋਈ ਹੈ ਜੀ 9 ਬਲੋਕ ਦੀ ਉਹਦਾ ਨੌਕੀ ਜੀ ਤਾਂ ਕੀ ਗੱਲ ਵਾਪਰੀ ਜੀ ਆਖੀ ਸੀ ਕੀ ਗੱਲ ਵਾਪਰੀ ਵਧੀਆ ਸੀ ਵਿਆਹ ਲੈ ਕੇ ਆਏ ਸੀ ਉਹ ਤਾਂ ਵਧੀਆ ਰਹੀ ਮੇਲਾ ਮਹੀਨਾ ਤਾਂ ਦੇਰ ਮਹੀਨਾ ਉਹਦੀ ਵਾਰ ਤੇ ਘਰ ਦੀ ਤਿਆਰੀ ਹੈ ਜਿਹੜੀ ਬਹੁਤ ਥੀ ਜੇ ਦਵਾਈ ਹੋਈ ਹੈ ਕਿਈ ਮੰਗੂ ਦੇ ਸੀ ਉਹ ਜਾਇਤੀ ਜਿਲਾਈ ਤੇ ਰਾਹ ਤੇ ਜੀ ਉਹ ਨਾਲ ਤੇ ਕਹਿੰਦੇ ਮੈਂ ਹਉ ਤੂ ਰਹਿਣਾ ਉਹ ਵੀ ਫੇਰ ਇਸਨੂੰ ਦਵਾਈ ਉਸੇ ਤੋਂ ਲੱਕਰ ਵੀ ਇਹ ਰਿਪੇਟ ਦੀ ਜਿਹੜਾ ਮੰਮੀ ਤੇ ਦਵਾਈ ਤੇ ਜਾਂ ਲੱਗੀ ਵਧੀਆ ਸੋ ਸੋ ਕੇ ਲੰਦਨ ਮਿਲ ਮਿਲ ਕੇ ਗਈ ਫੌਣ ਵੀ ਚੋਰ ਕਰ ਦਿੰਦੀ ਥੋੜਾ ਟਾਈਮ ਤੇ ਦੁਬਾਰਾ ਤੇ ਵਧੀਆ ਕਰ ਲੈ ਕਈ ਵਾਰ ਕਹੇ ਤੇ ਮੈਨੂੰ ਟਾਈਮ ਨਹੀਂ ਹੈ ਮੰਮੀ ਮੁੰਡੇ ਨੇ ਮੇਰੇ ਨੇ ਫੋਨ ਆਣਾ ਕਹੇ ਨੀ ਮੈਂ ਦੀਦੀ ਆ ਮੂੰ ਟਾਈਮ ਨਹੀਂ ਹੈਗਾ ਇਹ ਅਸੀਂ ਇੰਦਰ ਨੂੰ ਕਿਹਾ ਕਿਸੇ ਦਾ ਉਹਦਾ ਵੀ ਕੋਣ ਮਿਲ ਗਿਆ ਫੇਰ ਵੀ ਵਗੇ ਚਲੀ ਗਈ ਹੁਣ ਇਕ ਵਾਰੀ ਕਰ ਲਿੰਦੀ ਸੀ ਉਹ ਵੀ ਮੰਮੀ ਬਾਹਰ ਚਲੀ ਗਈ ਤੇ ਜਿਵੇਂ ਸੌਣਾਂ ਨੂੰ ਬੰਦ ਕਰ ਦਿੱਤਾ ਇਹ ਹੁਣ ਤੁਸੀਂ ਕੀ ਮੰਨ ਕਰਦੇ ਹੋ ਅਸੀਂ ਕਹਿੰਦੇ ਸਾਡਾ ਕਿੰਨਾ ਪੈਸਾ ਲੱਗਿਆ ਤੇ ਮਕੀਰਾ ਲੱਗਿਆ ਤੁਹਾਨੂੰ ਵਾਅਦਾ ਦਾ ਵਾਅਦਾ ਸਜਾਈ ਨਹੀਂ ਮੰਮੀ ਕਹਿ ਗਈ ਹੋਰ ਕੁੜੀਆਂ ਨੂੰ ਵੀ ਪਤਾ ਲੱਗ ਜਾਏਗੀ ਕਿ ਮੈਂ ਗਰੀਬਾ ਹੁਣ ਇਹ ਨਾਲ ਹੋ ਗਿਆ ਆਪਾਂ ਨੂੰ ਡਰੋ ਜੇ ਆਪਾਂ ਆਏ ਇਹਦੀ ਗੱਤ ਚਾਹੇ ਆਪੇ ਇਹ ਜਿਵੇਂ ਹੋਂਡਾ ਕੱਲਾ ਕੱਲਾ ਪੁੱਛੀਦਾ। ਐਂਦਾ ਖਾਲ ਉਹ ਬੜੇ ਚਾਹ ਨਾਲ ਲਾੜਨਾ ਆਪਰੇ। ਮਤਲਬ ਮੰਦਿਰ ਵਿੱਚ ਸੁਪਨੇ ਲੈ ਕੇ ਤੁਸੀਂ ਜਾ ਕੇ ਲੈ ਕੇ ਕਿ ਹੋਏ ਨਹੀਂ ਮੇਰੇ ਪੱਤੇ ਜੀ ਨਾਲ ਜਾਊਗਾ ਹਾਂ। ਜੀ ਮੇਰੇ ਮੰਦਾ ਨੇ ਵੀ ਸੱਜਦੇ ਜੀ ਵੀ ਮੇਰੇ ਮੰਦਾ ਜੀ ਬਾਹਰੋਂ ਪੈਸੇ ਚਵਾਉਂ ਮੈਂ ਵੀ ਨਾਲ ਜਾਵਾਂਗੇ। ਜੀ ਮੈਨੂੰ ਬਾਹਰ ਆਸੀ। ਜੀ ਮੈਂ ਵੀ ਬਾਹਰ। ਜੀ ਹੋਂਡਾ ਮੰਦਿਰ ਦੇ ਤੇ ਕਿਨੇ ਜਿੰਨੇ ਜਿੰਨੇ ਦੇ ਨਾ ਸੀ ਜਿੰਦਾ। ਹਾਂ ਮੌਤਾ ਹੋਇਆ। ਤੇ ਹੁਣ ਆਈਂ ਸਾਲੇ ਕਰੇ ਹੁਣ ਆਸੀ। ਹੁਣ ਉੱਪਰ ਆਈ ਨਹੀਂ ਮਾਤਾ ਦਾ ਕੋਈ ਮੇਰਾ ਨਾਮ ਅਮਰਿਕ ਸਿੰਘ ਹੈ ਮੇਰੇ بیٹے ਜਗਰੂਪ ਸਿੰਘ ਦਾ ਜੋ ਵਿਆਹ ਹੋ ਗਿਆ ਨਾ ਹੋਇਆ ਪਾਣਾ ਵਾਪਰੇ ਦੇਖੋ ਉਹਨੇ ਮੈਰਿਜ ਕੀਤੀ ਸੀ ਤੇ 4 ਨਵੰਬਰ 2015 ਦੇ ਵਿੱਚ ਜੀ ਤੇ ਜਿਹੜੀ ਸਾਡੀ ਨੂੰਹ ਸੀ ਲੜਕੀ ਵਧੀਆ ਸੀ ਵਿਆਹ ਕੇ ਲੈ ਗਿਆ ਸੀ ਵਧੀਆ ਪ੍ਰੋਗਰਾਮ ਚੱਲ ਰਿਹਾ ਸੀਗਾ ਦੇਖੋ 4 ਨਵੰਬਰ ਤੋਂ ਲੈ ਕੇ 19 ਦਸੰਬਰ ਤੱਕ ਸਾਡੇ ਕੋਲ ਰਹੀ ਤੇ 20 ਦਸੰਬਰ ਨੂੰ ਉਹਦੀ ਫਲੈਟ ਸੀ 19 ਦਸੰਬਰ ਤੋਂ ਘਰੋਂ ਜਾ ਕੇ ਉਹ ਚਲੋ ਵਧੀਆ ਹਮਾਰਾ ਬੇਟਾ ਜਗਰੂਪ ਸਿੰਘ ਉਹਨੂੰ 에어ਪੋਰਟ ਤੱਕ ਸੱਡ ਕੇ ਵੀ ਆਇਆ ਸੀ ਤੇ ਚਲੋ ਵਧੀਆ ਚੱਲੀ ਜਾਂਦਾ ਸੀਗੇ ਵਧੀਆ ਪਹਿਲਾਂ ਫਾਨੂੰ ਪਹੁੰਚ ਕੇ ਉੱਥੇ ਫੋਨ ਵੀ ਕਰਦੇ ਰਹੀ ਸਾਰੀ ਗੱਲਬਾਤ ਕਰਦੇ ਜਣੀ ਵਧੀਆ 2 ਸਾਲ ਅਸੀਂ ਉਹਨੇ ਫੀਸਾਂ ਭੇਜਦੇ ਰਹੇ ਜਿੰਨੀਆਂ ਮੰਗਲਿੰਦੀ ਸੀ ਉਹਨੇ ਵੀ ਭੇਜ ਦਿੰਦੇ ਸੀ ਤੇ ਬਾਅਦ ਵਿੱਚ ਜਣੀ ਮੱਲੋ ਦਾ 2 ਸਾਲ ਬਾਅਦ ਪੜ੍ਹਾਈ ਬਾਅਦ ਜਦ ਦਤਬਾਦ ਦੀ ਮੰਮੀ ਨੇ ਉਹਨੇ ਆਪਣੀ ਫੈਲਵਾਲ ਲਗਾਤੀ ਤਾਂ ਮੰਮੀ ਦੀ ਲੱਗ ਗਈ ਮੰਮੀ ਦਾ ਵੀ ਹਮੇ ਜਗਰੂਪ ਸਿੰਘ ਨੇ ਜਣੀ ਵਧੀਆ ਉਹਦੇ ਨਾਲ ਪੈਸੇ ਸੋ ਕਰਕੇ ਤੇ ਵਧੀਆ ਉਹਦੇ ਕਾਜਪੁੱਤਰ ਭੇਜ ਕੇ ਉਹਨੂੰ ਭੇਜਿਆ ਜੀ ਜੱਤ ਬਾਦ ਉਸ ਮम्मा ਚਲੀ ਗਈ ਉਸ ਤੋਂ ਬਾਅਦ ਤਾਂ ਫਿਰ ਦਿਨ ਤੋਂ ਦਿਨ ਵਿਗੜਦੀ ਜਾਂਦਾ ਨਾਲ ਦੀ ਹਾਲਾਤ ਬਦਲਦੀ ਗਈ ਚਲੇ ਗਈ ਉਸ ਜੀ ਤੇ ਤੁਸੀਂ ਇਹ ਮੁਕੱਦਮਾ ਦਾ ਉਹ ਦਰਜ ਕਰਾਇਆ ਸੀ ਮੁਕੱਦਮਾ ਸੀ ਜਲਾਈ 2021 ਨੂੰ ਕਰਾਇਆ ਸੀ ਜੀ ਠੀਕ ਹੈ ਜੀ ਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਤੁਸੀਂ ਉਹਦੀ ਐਲਓਸੀ ਜਾਰੀ ਕਰਾਈ ਤੇ ਅੱਜ ਕੱਲ ਉਹ ਲੜਤੀ ਗ੍ਰਿਫਤਾਰ ਕਰ ਲਈ ਗਈ ਆ ਹਾਂ ਜੀ ਸਾਨੂੰ ਪਤਾ ਲੱਗਿਆ ਸੀ ਕਿ ਚਲ ਵੀ ਇਹਾਨੂੰ ਪਹਿਲਾਂ ਤੋਂ ਪਤਾ ਨਹੀਂ ਸੀ ਕਿ ਉਹਨੇ ਇੰਡੀਆ ਆਉਣਾ ਬਾਅਦ ਵਿੱਚ ਸਾਨੂੰ ਪਤਾ ਲੱਗਾ ਵੀ ਇੰਡੀਆ ਆਉਣਾ ਤੇ ਇਹਨੂੰ ਜੇਲ੍ਹੋਂ ਗ੍ਰਿਫਤਾਰ ਕੀਤੀ ਉਸ ਦਿਨ ਸਾਨੂੰ ਮੁਲਾਜ਼ਮਾਂ ਨੇ ਫੋਨ ਆਇਆ ਜੀ ਵੀ ਉਹਨੂੰ ਦਿੱਲੀ ਏਅਰਪੋਰਟ ਤੇ ਗ੍ਰফতার ਕਰ ਲਿਆਈ ਤੇ ਉਹਨੂੰ ਉਸਨੂੰ ਲੈ ਕੇ ਮੈਂ ਜਿੱਥੇ ਮੇਰਾ ਰਾਸਤੇ ਵਿੱਚ ਲੈ ਕੇ ਆਉਣਾ ਜੀ ਤੇ ਜਿਸ ਤਰ੍ਹਾਂ ਉਹ ਇੱਥੇ ਪੜੀ ਹੋਈ ਆ ਰੈਕੋਰਡ ਪੁਲਿਸ ਕੋਲੇ ਆ ਤੇ ਕੀ ਤੁਸੀਂ ਕਾਰਵਾਈ ਦੀ ਮੰਗ ਕਰਦੇ ਹੋ ਅਸੀਂ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਮੰਗ ਕਰ ਰਹੇ ਆ ਜੀ ਕਿ ਜਾ ਕੇ ਆਉਣ ਵਾਲੀ ਜਿਹੜੀ ਹੋਰ ਵੀ ਕੋਈ ਲੜਕੀਆਂ ਨੇ ਉਹ ਆਪਣੀ ਸੌਰੇ ਪਰਵਾ ਨੂੰ ਧੋਖਾ ਨਾ ਦੇਣ ਦੇ ਸਕਣ ਉਹ ਤੇ ਉਹਨਾਂ ਨੂੰ ਕੋਈ ਸਾਬਤ ਮਿਲ ਜਾਵੇ ਇਸ ਗੱਲ ਤੋਂ ਤੇ ਵਾਕਈ ਹੁਣ ਜਿੰਨੇ ਸਾਡੇ ਪੈਸੇ ਫੈਸਲਾ ਹੋਊ ਜਮੈਂ ਉਹ ਦੇਖੀ ਜਾਊ ਅਕੀਮ ਜਿੰਮੇ ਸਾਡੇ 28 ਲੱਖ ਰੁਪਏ ਸੀ ਪਾਟਾ ਖਰਚ ਆਇਆ ਸਾਰਾ ਖਰਚ ਉਹਦੀ ਭੜਾਈ ਤੇ ਤੇ ਜਿੰਮੇ ਫੈਸਲਾ ਹੋ ਗਿਆ ਤਾਂ ਵਿਆਜ ਮੈਂ ਜਿਮੇ ਮੰਗ ਕਰਾਂਗੇ ਉਹਦੀ ਤੇ ਸਾਨੂੰ ਇਹ ਹੀ ਪਤਾ ਲੱਗਾ ਕਿ ਤੁਸੀਂ ਪ੍ਰਾਪਰਟੀ ਸੇਲ ਵੀ ਕੀਤੀ ਹੁੰਦੇ ਨੂੰ ਭੇਜੇ ਸੀ ਹਾਂਜੀ ਪ੍ਰਾਪਰਟੀ ਵੇਚੀ ਸੀਗੀ ਜੀ ਸਾਡੇ ਕੋਲ 2.5 ਕਿਲੇ ਜਿੰਮੇ ਪ੍ਰਾਪਰਟੀ ਸੀਗੀ ਜਿਸ ਦੇ ਪਰ 40000 ਵਿੱਚ ਵੇਚ ਕਾ ਥੋੜੀ ਰਹਿ ਗਈ ਸਾਡੇ ਕੋਲ ਮਤਲਬ 1.5 ਬਿਗੜਾ ਰਹਿ ਗਿਆ ਇਹਨੇ ਕੀ ਇਹਨਾਂ ਕੀ ਕਰੇ ਕੀਤਾ ਸਾਲ ਸਕਦਾ ਉਹਨੇ ਨਾਲ ਖਾਂਜੋਗੇ ਵੀ ਜਾਣੇ ਨਹੀਂ ਹੁੰਦੇ ਉਹਨੇ ਨਾਲ ਤਾਂ ਮੁੰਡਾ ਕੀ ਕਰਦਾ ਅੱਜ ਕੱਲ ਮੁੰਡਾ ਅੱਜ ਕੱਲ ਲਾ ਲਈ ਫੈਕਟਰੀ ਵਿੱਚ ਦੀ ਟੈਕਸੀ ਚਲਾ ਰਿ 10000 ਰੁਪਏ ਤਨਖਾਹ ਮਿਲਦੀ ਆ ਉਹਦੇ ਨਾਲ ਸਾਡਾ ਕਿਦਾਂ ਹੁੰਦਾ ਠੀਕ ਹੈ ਤੇ ਇਹ ਕਿ ਲੜਕੀ ਕਿਉਂ ਆਈ ਹੁਣ ਇੰਡੀਆ ਜੀ ਇੰਡੀਆ ਇਹਦੀ ਆਪ ਦੀ ਸਿੱਖਤ ਤੇ ਕਿਤੇ ਮੈਰਿਜ ਹੋ ਗਈ ਨਹੀਂ ਤਾਂ ਇਹਨੇ ਕਿਉਂ ਆਉਣਾ ਸੀਗਾ ਹਮ ਤਾਂ ਕੋਈ ਪਤਾ ਨਹੀਂ ਸੀਗਾ ਇਹ ਮੈਰਿਜ ਦੇ ਸਿਲਸਿਲੇ ਵਿੱਚ ਤੇ ਇਹਨੂੰ ਆਇਓ ਮੈਡੀਕਲ ਦੇ ਪਰੇ ਨੂੰ ਗ੍ਰਿਫਤਾਰ ਮੈਂ ਨਹੀਂ ਹੋਊਂਗੀ ਸਕੂਗੀ ਇਹਨੂੰ ਤੰਨ ਜਾਨੀ ਜਾਨ ਜਾਣ ਹੋਊਗੀ ਕੀ ਸਮਝ ਸਕਦੇ ਆ ਇਹ ਗੱਲ ਤਾਂ ਇਹ ਤੇ ਜਿਸ ਤਰ੍ਹਾਂ ਹੁਣ ਆ ਜੀ ਐਲਓਸੀ ਤੋਂ ਬਾਅਦ ਇਹਨੂੰ ਗ੍ਰਿਫਤਾਰ ਕੀਤਾ ਗਿਆ ਉਸ ਵਾਰ ਦਿੱਲੀ ਪੁਲਿਸ ਜਾਂ 에어ਪੋਰਟ ਪੁਲਿਸ ਜਾਂ ਪੰਜਾਬ ਪੁਲਿਸ ਦੀ ਰੋਲ ਗੈਸਟਰਾ ਰਹਾ ਮ ਇਹਨਾਂ ਨੂੰ ਦਿੱਲੀ ਪੁਲਿਸ ਨੇ ਉੱਥੇ ਗ੍ਰਿਫਤਾਰ ਕਰਕੇ ਇਹਨਾਂ ਨੂੰ ਪੰਜਾਬ ਪੁਲਿਸ ਨੂੰ ਫੋਨ ਕੀਤਾ ਹੋਊਗਾ ਤੇ ਪੰਜਾਬ ਪੁਲਿਸ ਵਾਲਿਆਂ ਨੇ ਫੋਨ ਸੰਨ ਲੜਕਣ ਕੀਤਾ ਚਲੋ ਲੜਕਾ ਨਹੀਂ ਉੱਠ ਜਗਾ ਮੈਨੂੰ ਪਤਾ ਲੱਗਿਆ ਮੈਂ ਠਾਲ ਕੇ ਚਲੋ ਇਹਨਾਂ ਨੂੰ ਗੱਡੀ ਕਰਕੇ ਭੇਜੀ ਲੈ ਕੇ ਗਏ ਨਾਲ ਮੁੰਡੇ ਨੂੰ ਉੱਥੇ ਤੇ ਗ੍ਰਿਫਤਾਰ ਕਰਕੇ ਲੈ ਕੇ ਆਏ ਤੇ ਅੱਜ ਉਹਨਾਂ ਨੂੰ ਪੇਸ਼ ਕਰਕੇ ਜਾਨੀ ਅਦਾਲਤ ਵਿੱਚ ਇਹਨਾਂ ਨੇ ਰਿਮਾਂਡ ਲੈ ਲਿਆ ਬਾਕੀ ਕੱਲ ਨੂੰ ਜੋ ਹੋ ਵੀ ਕਾ ਉਹ ਦੇਖੀ ਜਾਊਗੀ ਇਸ ਮੰਗ ਕੀ ਕਰਦੇ ਹਾਂ ਅਸੀਂ ਮੰਗ ਕਰਦੇ ਸਾਨੂੰ ਪੂਰਾ ਪੂਰਾ ਇਨਸਾਫ਼ ਮਿਲਣਾ ਚਾਹੀਦਾ ਏ ਲੜਕੀ ਨੂੰ ਸਭ ਤੋਂ ਸਭ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਔਣ ਭਰਿਆਂ ਹੋਰ ਲੜਕੀਆਂ ਨੂੰ ਵੀ ਇਸ ਤੋਂ ਬਿਹਤਰ ਸਭ ਕੁਝ ਮਿਲ ਸਕੇ ਜੀ ਇਹ ਇੱਕ ਐਨਆਰਆਈ ਲੜਕੀ ਫੜੀ ਆ ਉਹਦੇ ਮਾਮਲੇ ਕੀ ਕਰਨਾ ਚਾਹ ਰਹੇ ਹੋ ਸਾਡੇ ਕੋਲ ਇੱਕ ਮਕਦਮਾ ਸੀ ਜੀ ਦਰਜ ਕਰਾਇਆ ਜਗਪਤ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਮੇਰਨਾ ਕਲਾਂ ਉਠਾਣਾ ਸਦਰ ਕੋਰਟ ਦੀ ਪਿੰਡ ਪੈਂਦਾ ਉਹਨਾਂ ਨੇ ਕੰਪਲੇਂਟ ਕੀਤੀ ਸੀ ਮਾਨਯੋਗ ਸ਼ਿਮਰ ਅਫੀਸਰ ਸਾਹਿਬਾਨ ਦੇ ਦਫ਼ਤਰ ਕਿ ਇੱਕ ਲੜਕੀ ਜੈਸਮੀਨ ਕੌਰ ਪੁਤਰੀ ਚੰਚਲ ਸਿੰਘ ਵਾਸੀ ਕਰੋਕ ਖੇਤਰ ਹਾਲਵਾ ਸਿਧਰਾਹਾ ਉਹਦੇ ਨਾਲ ਉਹਨਾਂ ਨੇ ਮੈਰਿਜ ਕਰੀ ਸੀ ਮੈਰਿਜ ਇਸ ਬੇਸ ਤੇ ਖਰੀਦੀ ਵੀ ਉਹ ਪੂਰੀ ਹਾਈਲੈਂਡ ਪਾਸ ਸੀ ਤੇ ਵਿਆਹ ਤੋਂ ਬਾਅਦ ਇਹਨੂੰ ਬਈ ਜਗਰੂਪ ਸਿੰਘ ਨੂੰ ਵਿਦੇਸ਼ ਲੈ ਕੇ ਜਾਊਗੀ ਕਲੀਡਾ 2015 ਚ ਇਹਨਾਂ ਦੀ ਮੈਰਿਜ ਹੋਈ ਤੇ ਉਹ ਇਹਨੇ ਦੋਸ਼ ਲਾਇਆ ਸੀ ਦਰਖਾਸਤ ਵਿੱਚ ਕਮਿਸ਼ਨਟ ਚ ਵੀ 28 ਲੱਖ ਰੁਪਇਆ ਮੇਰੇ ਤੋਂ ਖੁਚਾ ਕੇ ਗਰੂਪ ਸਿੰਘ ਤੋਂ ਜ਼ਮੀਨ ਵੇਚ ਕੇ ਇਹਨੇ ਲਾਇਆ ਤੇ ਕੁਰੀ ਨੂੰ ਵਿਦੇਸ਼ ਭੇਜਿਆ ਪੜਾਈ ਵਾਸਤੇ ਉਸ ਤੋਂ ਬਾਅਦ ਉਹ ਇਹਨੂੰ ਉਹਨੇ ਮਤਲਬ ਬੁਲਾਇਆ ਨਹੀਂ ਕੈਨੇਡਾ ਤੇ ਇਸ ਕਰਕੇ ਇਹਨੇ ਕਮਲੇਂਟ ਦਿੱਤੀ ਤੇ ਉਹ ਕਮਲੇਂਟ ਦੀ ਪੜਤਾਲ ਹੋਣ ਫਰੰਤ ਮਕਦਮਾ ਨੰਬਰ 94 ਸਾਲ 2021 ਤੇ ਅੰਡਰ ਸੈਕਸ਼ਨ 420 406 ਆਈਪੀਸੀ थाना सदर ਰੈਕੋਰਡ ਦਰਜ ਹੋਇਆ ਸੀ ਉਸ ਮਕਦਮੇ ਦੀ ਤਫਤੀਸ਼ ਦੌਰਾਨ ਅਸੀਂ ਉਹ ਉਡੀ ਆਲਰੇਡੀ ਕੈਨੇਡਾ ਜਾ ਚੁੱਕੀ ਸੀ ਯਾ ਕਰਾ ਕੇ ਹਾਂ ਅਸੀਂ ਐਲਓਸੀ ਜਾਰੀ ਕਰਵਾਈ ਸੀ ਤਾਂ ਜੋ ਉਹਨੇ ਜਦੋਂ ਆਵੇ ਤਾਂ ਅਸੀਂ ਉਹਨੂੰ ਕਾਬੂ ਕਰ ਸਕੀਏ ਕਿ ਉਹ ਐਲਓਸੀ ਉਹ ਕੈਨੇਡਾ ਤੋਂ ਆਈ ਤੇ ਉਹ ਸਾਨੂੰ 에어ਪੋਰਟ ਵਾਲਿਆਂ ਵੱਲੋਂ ਸੂਚਨਾ ਦਿੱਤੀ ਗਈ ਹੈ ਵੀ ਆਜੋ ਇਹਨੂੰ ਸਾਡੇ ਹੈਂਡਓਵਰ ਕਰਤਾ ਹੁੰਦੇ ਉਹਨੂੰ ਕਰਦੇ ਹਾਂ ਹਾਂ ਕਾਬੂ ਕਰਕੇ ਤੇ ਉਹਦੀ ਅਸੀਂ ਇਸ ਮੁਕਾਦਮੇ ਵਿੱਚ ਰਿਸਟ ਪਾਈ ਹੈ ਜੀ ਤੇ ਕੱਲ ਅੱਜ ਉਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜੀ। ਤੇ ਇਸ ਮਕਦਮੇ ਚੋਂ ਤਾਂ ਪੁਸਕਿਸ਼ ਜਾਰੀ ਹੈ ਜੀ। ਜੋ ਲੜਕੀਆਂ ਇਸ ਤਰ੍ਹਾਂ ਕਰਕੇ ਜਾਂਦੀਆਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ? ਇਹ ਦੇਖੋ ਜੀ ਇੱਕ ਤਾਂ ਬੰਦਾ ਬੇਰੁਜ਼ਗਾਰ ਹੁੰਦਾ ਉਹਦੇ ਨਾਲ ਉਹਨੇ ਆਪਣੀ ਜੌਬ ਲਈ ਹੋ ਇੱਕ ਸਰਾਕਸ਼ ਕਰਦਾ ਤੇ ਇੱਕ ਉਹਦੀ ਹੋਰ ਪ੍ਰਾਪਰਟੀ ਲਾਸ ਹੋ ਜਾਂਦੀ ਆ ਤੇ ਉਹ ਨਾ ਤਾਂ ਇਧਰ ਲਾ ਰਹਿੰਦਾ ਨਾ ਉਧਰ ਲਾ ਜਿਹੜਾ ਨਹੀਂ ਕਰਨਾ ਚਾਹੀਦਾ ਜੀ। ਕਾਨੂੰਨ ਦੇ ਹੱਥ ਲੰਬੇ ਆ ਜੀ ਜੋ ਕਰੂਗਾ ਉਹ ਬਚ ਨਹੀਂ ਸਕਦਾ ਸਾਡੀ ਅਪੀਲ ਹੈ ਨੌਜਵਾਨਾਂ ਨੂੰ ਲੜਕੀਆਂ ਤੇ ਲੜਕਿਆਂ ਨੂੰ ਇਹ ਅਜਿਹੇ ਹਾਨੀ ਕਰਨਾ ਚਾਹੀਦੀ ਧੋਖੇਬਾ ਜੀ ਇਹਦੇ ਨਾਲ ਉਹਨਾਂ ਦਾ ਵੀ ਬਹੁਤ ਖਰਾਬ ਹੁੰਦਾ ਮਕਦਮੇਬਾ ਜੀ ਪੈਂਦੇ ਆ ਫਿਰ ਮਤਲਬ ਉਹਨਾਂ ਦਾ ਜਿਹੜਾ ਕੋਈ ਚੁਟਿਆ ਉਬਿਤਵਾਣ